ਲੈ ਮਿੱਤਰੋ, ਰੱਲੀ ਬੱਕਰਾ ਮੰਡੀ ਤੇ ਖੜੇ ਆਂਗੇ, ਬਾਈ ਕੁਲਵਿੰਦਰ ਕੋਲੇ ਕਰਦੇ ਆ ਗੱਲਬਾਤ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੀ ਹਾਲ ਨੇ ਬਾਈ ਕੁਲਵਿੰਦਰ?
ਵਧੀਆ ਬਾਈ ਜੀ।
ਠੀਕ ਆ ਬਾਈ, ਕਿੱਥੇ ਖੜੇ ਆਂਗੇ? ਮੇਨ ਲੋਕੇਸ਼ਨ ਦੱਸ ਦੀ ਇੱਕ ਵਾਰੀ ਮਾੜੀ ਜੀ।
ਇਹ ਆਪਾਂ ਵੀਰੇ ਬੱਕਰਾ ਮੰਡੀ ਰੱਲੀ ਤੇ, ਰੱਲੀ ਪਿੰਡ 'ਚ ਖੜੇ ਆਂਗੇ।
ਠੀਕ ਹੈ ਜੀ।
ਰੰਗੜਿਆਲ ਰੋਡ ਤੇ ਹੈ ਇਹ।
ਠੀਕ ਆ
ਰੱਲੀ ਤੋਂ ਰੰਗੜਿਆਲ ਰੋਡ ਤੇ, ਰੰਗੜਿਆਲ ਤੋਂ ਰੱਲੀ ਰੋਡ।
ਠੀਕ ਹੈ ਜੀ। ਕਿਹੜੇ ਦਿਨ ਲੱਗਦੀ ਹੈ ਬਾਈ ਜੀ?
ਇਹ ਹਰ ਐਤਵਾਰ ਨੂੰ ਲੱਗਦੀ ਵੀਰੇ।
ਠੀਕ ਹੈ ਜੀ। ਕਿੰਨੇ ਕੁ ਨਗ ਨੇ ਬਾਈ ਜੀ ਆਪਣੇ ਕੋਲ?
ਆਪਣੇ ਕੋਲੇ ਵੀਰੇ ਹੈਗੇ ਨੇ ਵੱਡੇ ਛੋਟੇ ਵਿੱਚੇ 50।
ਠੀਕ ਹੈ ਜੀ। ਮਤਲਬ ਅੱਜ ਟੌਪ ਟੌਪ ਦੀਆਂ ਤੁਹਾਨੂੰ ਵਧੀਆ ਬੱਕਰੀਆਂ ਦਿਖਾਵਾਂਗੇ। ਚਲੋ ਮਿੱਤਰੋ, ਪਹਿਲਾਂ ਸਭ ਤੋਂ ਪਹਿਲਾਂ ਆ ਇਹਦੇ ਬਾਰੇ ਗੱਲਬਾਤ ਕਰਦੇ ਆਂ।
ਦੇਖ।
ਲਓ ਮਿੱਤਰੋ, ਨੱਕ ਨਕੌੜਾ ਵੀ ਚੰਗਾ ਗਾ, ਪਤਲੇ ਜਿਹੇ ਮੂੰਹ ਵਾਲੀ ਹੈ ਨਾ ਬਈ, ਛੋਟਾ ਜਿਹਾ ਮੂੰਹ ਆ, ਦੇਖ ਸਕਦੇ ਬਈ।
ਸਿੰਗੀ ਦੇਖੋ, ਬਦਾਮੀ ਸਿੰਗੀ ਹੈ।
ਬਦਾਮੀ ਸਿੰਗੀ ਦੇ ਵਿੱਚ ਆ ਵੀ, ਮਤਲਬ ਕਹਿ ਲਈਏ ਨਾ ਵੀ ਸਿੰਗ ਅੱਗੇ ਵਧਾਉਣ ਵਧੂਣ ਦੀ ਲੋੜ ਨਹੀਂ ਹੈਗੀ ਨਾ, ਬਣਾਉਣਾ ਬਈ।
ਲੋੜ ਨਹੀਂ।
ਠੀਕ ਆ ਬਈ।
ਕੰਨ ਦੀ ਲੈਂਥ ਦੇਖੋ ਜੀ ਪੂਰੀ।
ਠੀਕ ਆ ਜੀ। ਲੈ ਮਿੱਤਰੋ, ਹੁਣ ਮਤਲਬ ਕਹਿ ਲਈਏ ਮੱਸਰ ਚੋਂ ਨਿਕਲ ਗਏ ਨੇ, ਹੁਣ ਪਾਲਣ ਲੱਗ ਗਏ ਨਾ ਬਈ।
ਹਾਂਜੀ, ਹਾਂਜੀ।
ਠੀਕ।
ਹੁਣ ਮੂਹਰੇ ਮੂਹਰੇ ਵਧੀਆ ਰਾਜੀ ਹੋਣਗੇ ਪਸ਼ੂ।
ਠੀਕ ਆ ਬਾਈ ਜੀ। ਗੱਭਣ ਤਾਂ ਨਹੀਂ ਹੈਗੀ ਬਈ ਇਹ?
ਗੱਭਣ ਹੈ ਵੀਰੇ।
ਠੀਕ ਹੈ ਜੀ, ਗੱਭਣ ਆ ਗਈ।
3 ਮਹੀਨਿਆਂ ਦੀ।
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਲਾਲ ਅੱਖਾਂ ਦੇ ਵਿੱਚ ਆ। ਕਿੰਨੇ ਦੰਦ ਆ ਬਾਈ ਜੀ ਇਹ?
ਇਹ ਵੀਰੇ ਹਲੇ ਦੋ ਦੰਦ ਹੈ।
ਠੀਕ ਹੈ ਜੀ, ਦੋ ਦੰਦ ਆ ਗਏ। ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ।
ਪਹਿਲੀ ਵਾਰ ਕ੍ਰਾਸ ਹੈ।
ਪਹਿਲੀ ਵਾਰੀ ਕ੍ਰਾਸ ਆ ਗਈ।
ਹਾਂਜੀ।
ਠੀਕ ਹੈ ਜੀ। ਬਾਕੀ ਓਕੇ ਰਹੂਗੀ?
ਹਾਂ, ਓਕੇ ਜੀ, ਓਕੇ, ਕਾਸੇ ਦੀ ਘਾਟ ਨਹੀਂ, ਦੇਖੋ।
ਠੀਕ ਹੈ ਜੀ। ਰੇਟ ਉਹ ਜੀ ਮੌਕੇ ਤੇ?
ਹਾਂ, ਰੇਟ ਮੌਕੇ ਤੇ ਜੀ।
ਠੀਕ ਹੈ। ਲੈ ਮਿੱਤਰੋ, ਰੇਟ ਬਾਕੀ ਸਕਰੀਨ ਤੇ ਨੰਬਰ ਹੈਗਾ। ਲਓ ਬਾਈ, ਹੋਰ ਲਿਆ ਬਾਈ। ਲੈ ਮਿੱਤਰੋ, ਨਾਲ ਦੀ ਨਾਲ ਸੂਣ ਵਾਲੀਆਂ ਵੀ ਹੈਗੀਆਂ ਨੇ ਬਾਈ ਆਪਣੇ ਕੋਲੇ, ਸੂਈਆਂ ਹੋਈਆਂ ਵੀ ਹੋਣਗੀਆਂ?
ਹਾਂ ਬਾਈ, ਸੂਈਆਂ ਹੋਈਆਂ ਵੀ ਨੇ, ਸੂਣ ਵਾਲੀਆਂ ਵੀ ਨੇ।
ਠੀਕ ਹੈ ਜੀ। ਲੈ ਮਿੱਤਰੋ, ਅਗਲੀ ਦਿਖਾਉਣੇ ਹੈਗੇ ਤੁਹਾਨੂੰ। ਪੱਕੇ ਲੋਹੇ ਵਾਲੀ ਹੈ ਨਾ ਬਾਈ?
ਇਹ ਪੱਕੇ ਲੋਹੇ 'ਚ ਹੈ ਵੀਰੇ।
ਠੀਕ ਹੈ ਜੀ।
ਚਿੱਟੀ ਅੱਖ ਦੀ ਹੈ।
ਠੀਕ ਹੈ ਜੀ, ਚਿੱਟੀ ਅੱਖ ਦੇ ਵਿੱਚ ਹੈਗੀ।
ਹਾਂਜੀ।
ਮਿੱਤਰੋ, ਦੇਖ ਸਕਦੇ ਹੋਗੇ ਕੰਨ ਕੁੰਨ, ਚਿੱਟੀ
ਕੰਨ ਇਹ ਤੇ
ਫੇਸ ਕੁਆਲਿਟੀ ਦੇਖੋ, ਫੇਸ ਕੁਆਲਿਟੀ ਵੀ ਚੰਗੀ ਹੈਗੀ ਬਾਈ ਜੀ, ਦੇਖ ਸਕਦੇ ਹੋਗੇ। ਥਣ ਲੇਵੇ ਦੀ ਵੀ ਚੰਗੀ ਹੈ?
ਜਮਾ ਓਕੇ ਸਰ, ਕਰੋ ਚੈੱਕ।
ਠੀਕ ਹੈ ਜੀ ਮਿੱਤਰੋ, ਥਣ ਲੇਵੇ ਦੀ ਵੀ ਪੂਰੀ ਚੰਗੀ ਹੈਗੀ, ਠੀਕ ਹੈ ਬਾਈ ਜੀ। ਤੇ ਬਾਕੀ ਦੇਖ ਸਕਦੇ ਹੋ ਕਿ ਚੰਗੀ ਬੱਕਰੀ ਹੈਗੀ। ਠੀਕ ਹੈ ਜੀ। ਇਹ ਗੱਭਣ ਬਾਈ?
ਇਹ ਵੀਰੇ 8ਵੇਂ ਦੀ 20 ਤਰੀਕ ਦੀ ਗੱਭਣ ਹੈ।
ਠੀਕ ਹੈ ਜੀ।
ਪਿਛਲੇ ਮਹੀਨੇ 'ਚ ਹੀ ਹੋਈ ਆ, ਆਪਾਂ ਐਵੇਂ ਗੱਪ ਮਾਰਨ ਦਾ।
ਠੀਕ ਆ ਬਾਈ ਜੀ। ਮਤਲਬ ਹੁਣ ਦੁੱਧ ਦਿੰਦੀ ਹੈ ਬਾਈ ਇਹ?
ਹਾਂ, ਦੁੱਧ ਦਿੰਦੀ ਹੈ ਵੀਰੇ।
ਠੀਕ ਆ ਬਾਈ। ਨਾਲ ਕੋਈ ਬੱਚਾ ਵਗੈਰਾ ਬਾਈ?
ਬੱਚੇ ਬਈ ਇਹਦੇ ਪਹਿਲਾਂ ਵੀ ਵਿਕ ਗਏ।
ਵੀ ਠੀਕ ਆ, ਵੇਚ ਤੇ ਬਾਈ। ਠੀਕ ਆ ਬਾਈ। ਲੈ ਮਿੱਤਰੋ, ਹੋਰ ਫੜ ਲਾ ਬਾਈ। ਇਹ ਬਾਈ?
ਇਹ ਬੱਕਰੀ ਬਾਈ ਗੱਭਣ ਹੈ, ਇਹ 2.5 ਮਹੀਨਿਆਂ ਦੀ।
ਠੀਕ ਆ ਜੀ, 2.5 ਮਹੀਨੇ ਦੀ ਗੱਭਣ ਹੈਗੀ ਆ। ਠੀਕ ਆ ਜੀ। ਲੈ ਮਿੱਤਰੋ,
ਦੋ ਦੰਦ ਹੈ।
ਬੱਕਰੀ ਦੋ ਦੰਦ ਆ ਗਈ। ਮਤਲਬ ਅੱਠ ਦੰਦ ਵਾਲੀਆਂ ਤਾਂ ਮਤਲਬ ਤੁਹਾਡੇ ਕੋਲ ਇੱਕ ਦੋ ਹੀ ਹੋਣਗੀਆਂ ਨਾ ਬਾਈ?
ਹਾਂਜੀ, ਕੰਨ ਦੀ ਲੰਬਾਈ ਦੇਖੋ।
ਠੀਕ ਹੈ ਜੀ। ਠੀਕ ਹੈ ਜੀ। ਨੱਕ ਕੰਨੀ ਥੋੜੀ ਜਿਹੀ ਮਾਰ ਖਾ ਗਈ ਹੈ ਨਾ, ਕੰਨਾਂ ਕੁੰਨਾਂ ਦੀ ਲੈਂਥ, ਸਿੰਗ ਸੁੰਗ ਵਧੀਆ ਜੀ ਬਾਈ, ਦੇਖ ਸਕਦੇ ਹੋ।
ਹਾਂਜੀ।
ਠੀਕ ਆ ਬਾਈ। ਹੋਰ ਬਾਈ? ਮੈਂ ਬਾਈ ਇੱਕ ਆਹ ਦਿਖਾਉਣੇ ਤੁਹਾਨੂੰ ਬੱਕਰੀ।
ਆਹ ਦੇਖੋ ਜੀ।
ਆਹ ਦੇਖੋ ਵੀ, ਨੱਕ ਨਕੌੜਾ ਚੰਗਾ ਹੈਗਾ।
ਲਾਲ ਅੱਖ ਦੇ ਵਿੱਚ ਹੈ।
ਲਾਲ ਅੱਖ ਦੇ ਵਿੱਚ ਆ ਗਈ। ਕੰਨ ਕੁੰਨ ਇਹਦੇ ਵੀ ਚੰਗੇ ਨੇ ਨਾ ਬਾਈ?
ਓਕੇ ਜੀ, ਕਿਸੇ ਪੱਖੋਂ ਘਾਟ ਨਹੀਂ।
ਠੀਕ ਆ ਬਾਈ। ਗੱਭਣ ਬਾਈ?
ਗੱਭਣ ਵੀ ਬਾਈ 2 ਕੁ ਮਹੀਨਿਆਂ ਦੀ।
ਠੀਕ ਆ ਜੀ, 2 ਕੁ ਮਹੀਨੇ ਦੀ ਗੱਭਣ ਆ ਬਾਈ। ਹੈਗੀ ਹੈ ਕਿ 35-36 ਕੁ ਇੰਚ ਹਾਈਟ ਹੈਗੀ ਹੈ ਨਾ ਬਾਈ? ਠੀਕ ਆ ਬਾਈ। ਮਿੱਤਰੋ, ਬਾਕੀ ਦੇਖ ਸਕਦੇ ਹੋ ਬਈ, ਚੰਗੀ ਬੱਕਰੀ ਹੈਗੀ।
ਤੇ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਵਾਂਗੇ ਬਾਈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਬਾਈ ਕੁਲਵਿੰਦਰ ਦੀਆਂ ਬੱਕਰੀਆਂ।
ਹੋ ਜਾ ਖੜੀ।
ਲੈ ਬਈ, ਇੱਕ ਆਹ ਦਿਖਾਉਣੇ ਕਿਸੇ ਨੂੰ। ਬੱਕਰੀ ਦੇਖ ਸਕਦੇ ਹੋ ਬਈ। ਤੇ ਗੱਭਣ ਆ ਬਈ ਇਹ ਵੀ?
ਹਾਂ, ਇਹ ਵੀਰੇ 2 ਮਹੀਨਿਆਂ ਦੀ ਗੱਭਣ ਹੈ। ਆਹ ਦੋ ਪੱਠਾਂ ਨੇ ਇਹਦੀਆਂ।
ਠੀਕ ਹੈ, ਆਹ ਦੋ ਪੱਠਾਂ ਨੇਗੀਆਂ।
ਹਾਂ।
ਠੀਕ ਆ ਬਾਈ। ਇਹਦਾ ਰੇਟ ਬਾਈ? ਆਹ ਪੱਠ ਵਧੀਆ ਨਾ ਬਾਈ?
ਹਾਂ ਬਾਈ।
ਕੰਨ ਕੁੰਨ ਦੇਖ ਸਕਦੇ ਹੋ ਬਾਈ, ਕੰਨ ਕੁੰਨ ਵੀ ਚੰਗੇ ਪਏ ਨੇ ਇਹਦੇ।
ਇਹ ਵੀ ਪੱਠ ਦੇ ਕੰਨ ਕੁੰਨ ਦੀ ਲੈਂਥ ਠੀਕ ਹੈ ਪੂਰਾ।
ਠੀਕ ਹੈ, ਸਿੰਗ ਦੋਨਾਂ ਦੇ ਛੋਟੇ ਛੋਟੇ ਨੇ।
ਹਾਂਜੀ, ਹਾਂਜੀ। ਹਲੇ 4 ਮਹੀਨਿਆਂ ਦੀ ਨੇ ਵੀਰੇ।
ਠੀਕ ਹੈ, 4-4 ਮਹੀਨੇ ਦੀ ਨੇਗੀਆਂ।
ਹਾਂ।
ਠੀਕ ਹੈ, ਇਹਦਾ ਰੇਟ ਬਾਈ?
ਕੋਈ ਨਹੀਂ, ਉਹ ਆਪਾਂ ਮੌਕੇ ਤੇ ਕਰਾਂਗੇ।
ਠੀਕ ਆ ਬਾਈ। ਹੋਰ ਦਿਖਾਈਏ ਬਾਈ, ਕੋਈ ਹੈਗੀ ਵਧੀਆ ਇੱਕ?
ਹਾਂ, ਹੋਰ।
ਇੱਕ ਅੱਧੀ ਹੋਰ ਦਿਖਾ ਦੇ, ਫਿਰ ਆਪਾਂ ਬਾਈ ਵੀਡੀਓ the and ਕਰਾਂਗੇ। ਚਲੋ ਮਿੱਤਰੋ, ਦੇਖ ਸਕਦੇ ਹੋਗੇ। ਹੋਰ ਦਿਖਾਉਣੇ ਤੁਹਾਨੂੰ ਇੱਕ ਲਾਲ। ਸਾਰੇ ਚਰਨੀ ਲੈ ਕੇ ਜਾਂਦੇ ਹੋ ਬਾਈ?
ਹਾਂਜੀ ਬਾਈ ਜੀ।
ਠੀਕ ਆ ਬਾਈ।
ਆਹ ਵੀਰੇ, ਇਹ ਛੋਟੀ ਨਵੀਂ ਹੋ ਗਈ ਤੀ, ਇੱਕ ਪੱਠ ਹੈ ਇਹਦੇ ਮਗਰ।
ਠੀਕ ਆ।
ਪੱਠ ਘਰੇ ਦੀ, ਜੈਡ ਬਲੈਕ ਹੈ ਜਮਾ।
ਠੀਕ ਆ, ਜੈਡ ਬਲੈਕ ਆ ਜੀ। ਠੀਕ ਆ ਬਾਈ, ਦੇਖ ਸਕਦੇ ਹੋਗੇ। ਸਿੰਗ ਕਿਸੇ ਦੇ ਵੀ ਇਹੋ ਜਿਹੇ ਨਹੀਂ ਹੈਗੇ ਨਾ ਬਈ, ਵੀ ਇਹਨਾਂ ਦੇ ਵਿੱਚ ਖੁੱਭਣਾ ਨਾ ਵੀ ਮਾਰਦੇ ਨਾ।
ਹਾਂਜੀ, ਉਹ ਚੀਜ਼ ਨਹੀਂ ਹੈਗੀ ਕੋਈ ਵੀ।
ਠੀਕ ਆ ਬਾਈ ਜੀ। ਤੇ ਬਾਕੀ ਦੇਖ ਸਕਦੇ ਹੋ ਵੀ ਬੱਕਰੀਆਂ ਬਾਈ ਕੋਲੇ ਬਹੁਤ ਨੇ, 50 ਨਗ ਨੇ। ਆ ਦੇਖ ਸਕਦੇ ਹੋ ਸਾਰੇ ਛਾਂਟ ਕੇ ਜਿਹੜੇ ਮਰਜ਼ੀ ਲੈ ਜਾਓ। ਮੋਬਾਈਲ ਨੰਬਰ ਬਾਈ ਕੁਲਵਿੰਦਰ ਆਪਣਾ?
82849 ਜੀ, 04484।
ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਹੈਗੀ ਹੈ ਬਾਈ ਰੱਲੀ ਰੰਗੜਿਆਲ ਰੋਡ ਤੇ ਇੱਥੇ ਆ ਕੇ ਬਾਈ ਤੁਸੀਂ ਐਤਵਾਰ ਨੂੰ ਮੰਡੀ ਵੀ ਹੁੰਦੀ ਹੈਗੀ, ਇੱਥੇ ਵੀ ਆ ਸਕਦੇ ਹੋਗੇ। ਬਾਕੀ ਬਾਈ ਸਕਰੀਨ ਤੇ ਨੰਬਰ ਆ, ਕੋਈ ਵੀ ਨਗ ਖਰੀਦਣਾ ਸੰਪਰਕ ਜ਼ਰੂਰ ਕਰ ਲਿਓ। ਧੰਨਵਾਦ।